ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਚੈਨਲ Kuldeep Vlogs ਤੇ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਤੰਦਰੁਸਤ ਦੇਵੇ, ਚੜ੍ਹਦੀਆਂ ਕਲਾਂ ਬਖਸ਼ੇ ਜੀ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਪੁਰਾਣਾ ਲੋਕ ਵਿਸ਼ਵਾਸ ਸਾਂਝਾ ਕਰ ਰਹੀ ਹਾਂ ਜੀ, ਤੇ ਜੋ ਕਿ ਆਪਾਂ ਆਮ ਘਰਾਂ ਦੇ ਵਿੱਚ ਕਹਿੰਦੇ ਹਾਂ ਕਿ ਆਪਾਂ ਵੀ ਸਾਰਾ ਦਿਨ ਕਮਾਈ ਕਰਦੇ ਹਾਂ, ਧੰਦਾ ਕਰਦੇ ਹਾਂ, ਹਨਾ, ਤੇ ਆਪਣੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਵੀ ਪੈਸਾ ਫਾਲਤੂ ਲੱਗਦਾ ਏ ਘਰ ਦੇ ਵਿੱਚ, ਵੀ ਬਿਮਾਰੀਆਂ ਠਮਾਰੀਆਂ ਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਫਾਲਤੂ ਪੈਸਾ ਖਰਚ ਹੋਈ ਜਾਂਦਾ, ਕਰਜ਼ਾ ਚੜ੍ਹੀ ਜਾਂਦਾ, ਹਨਾ। ਤੇ ਅੱਜ ਆਪਾਂ ਉਸ ਪੁਰਾਣੇ ਇੱਕ ਟੋਟਕੇ ਬਾਰੇ ਗੱਲ ਕਰਾਂਗੇ ਜੋ ਕਿ ਪੁਰਾਣੇ ਸਮਿਆਂ ਵਿੱਚ ਲੋਕ ਵਿਸ਼ਵਾਸ ਰੱਖਦੇ ਸਨ। ਤੇ ਤੁਸੀਂ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਤੇ ਵੀਡੀਓ ਨੂੰ ਸਕਿੱਪ ਮਤ ਕਰਨਾ। ਤੇ ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਜੀ, ਪੁਰਾਣੇ ਸਮਿਆਂ ਦੇ ਵਿੱਚ ਆਪਣੇ ਨਾਨੀਆਂ ਦਾਦੀਆਂ ਦੱਸਦੀਆਂ ਸਨ ਕਿ ਵੀ ਤਵੇ ਦੀ ਜਿਹੜੀ ਪਹਿਲੀ ਰੋਟੀ ਹੁੰਦੀ ਆ, ਆਪਾਂ ਤਵੇ ਤੇ ਪਹਿਲੇ ਰੋਟੀ ਪਾਉਂਦੇ ਆ, ਵੀ ਸਾਰਿਆਂ ਤੋਂ ਪਹਿਲਾਂ ਤਾਂ ਵੀ ਉਹ ਰੋਟੀ ਆਪਾਂ ਨੂੰ ਘਰ ਦੇ ਜੀਅ ਨੂੰ ਵੀ ਮੈਂਬਰ ਨੂੰ ਕਿਸੇ ਨੂੰ ਵੀ ਖਾਣੀ ਨਹੀਂ ਚਾਹੀਦੀ। ਵੀ ਪਹਿਲੀ ਰੋਟੀ ਆਮ ਆ ਜੋ ਵੀ ਉਹਨੂੰ ਚੋਪੜ ਸਮਾਰ ਕੇ ਤੇ ਰਾੜ ਕੇ ਉਹਨੂੰ ਵੀ ਇੱਕ ਗਊ ਨੂੰ ਪਾਉਣੀ ਚਾਹੀਦੀ ਆ। ਬਾਰ ਦੇ ਵਿੱਚ ਜਿਹੜੇ ਆਪਣੇ ਅਵਾਰਾ ਪਸ਼ੂ ਗਲੀਆਂ ਦੇ ਵਿੱਚ ਫਿਰਦੇ ਆ, ਅਵਾਰਾ ਗਾਂ ਨੂੰ ਪਾਉਣੀ ਚਾਹੀਦੀ ਆ। ਤੇ ਵੀ ਜੇ ਮੰਨ ਲਓ ਵੀ ਗਾਂ ਨਹੀਂ ਮਿਲਦੀ ਤਾਂ ਕੁੱਤੇ ਨੂੰ ਆਪਾਂ ਰੋਟੀ ਪਾ ਸਕਦੇ ਹਾਂ। ਜਿਵੇਂ ਕਿ ਕੁੱਤਾ ਵੀ ਕਾਲਾ ਨਹੀਂ ਜ਼ਰੂਰੀ ਹੁੰਦਾ, ਕੁੱਤਾ ਕੋਈ ਵੀ ਹੋਵੇ, ਕਿਉਂਕਿ ਇਹ ਪੁੰਨ ਹੁੰਦਾ ਵੀ ਇਹਦੇ ਨਾਲ ਨਾ ਆਪਣੇ ਵੀ ਕਹਿੰਦੇ ਹੁੰਦੇ ਆ ਦਸਵੰਧ ਨਿਕਲ ਜਾਂਦਾ ਕਮਾਈ ਦੇ ਵਿੱਚੋਂ, ਤੇ ਕਮਾਈ ਦੇ ਵਿੱਚ ਬਰਕਤ ਆਉਂਦੀ ਹੈ, ਘਰ ਦੇ ਵਿੱਚੋਂ ਕਲੇਸ਼ ਮੁੱਕਦਾ। ਵੀ ਪੁਰਾਣੇ ਸਮਿਆਂ ਦੇ ਵਿੱਚ ਇਹੀ ਆਪਾਂ ਨੂੰ ਦੱਸਿਆ ਜਾਂਦਾ ਸੀਗਾ। ਵੀ ਫਿਰ ਆਪਾਂ ਰੋਟੀ ਪਾਣੀ ਬਣਾਉਣਾ ਪ੍ਰਸ਼ਾਦਾ ਹੈ ਨਾ, ਸਿਰ ਢੱਕ ਕੇ ਬਣਾਓ, ਸਿਰ ਢੱਕ ਕੇ ਹੀ ਆਟਾ ਗੁੰਨੋ ਵੀ, ਤੇ ਇਸ ਨਾਲ ਵੀ ਘਰ ਵਿੱਚ ਬਹੁਤ ਬਰਕਤ ਆਉਂਦੀ ਹੈ। ਤੇ ਇੱਕ ਆਪਾਂ ਨੂੰ ਪੁਰਾਣੇ ਸਮਿਆਂ ਦੇ ਵਿੱਚ ਆਪਣੇ ਜਿਵੇਂ ਵੀ ਵੱਡੇ ਬਜ਼ੁਰਗ ਦੱਸਦੇ ਸਨ ਕਿ ਵੀ ਜਦੋਂ ਤੁਸੀਂ ਆਟਾ ਗੁੰਨਣਾ ਹੈ ਨਾ, ਸਿਰ ਢੱਕ ਕੇ ਗੁੰਨਣਾ, ਤੇ ਵੀ ਜਦੋਂ ਰੋਟੀ ਪਕਾਉਣੀ ਹੈ ਪ੍ਰਸ਼ਾਦਾ, ਤੇ ਵੀ ਉਦੋਂ ਸਾਰਿਆਂ ਤੋਂ ਪਹਿਲਾਂ ਵੀ ਇਹੀ ਕਹਿਣਾ, ਹੇ ਪਰਮਾਤਮਾ ਸਾਨੂੰ ਇੰਨੇ ਜੋਗਾ ਕਰੋ ਕਿ ਵੀ ਅਸੀਂ ਬਾਹਰੋਂ ਆਏ ਕਿਸੇ ਇਨਸਾਨ ਭੁੱਖੇ ਢਿੱਡ ਨੂੰ ਵੀ ਸਾਡੇ ਘਰੋਂ ਖਾਲੀ ਭੁੱਖੇ ਢਿੱਡ ਨਾ ਜਾਵੇ, ਉਹ ਕੋਈ ਜੀਅ ਪੰਛੀ ਉਹ ਨਾ ਸਾਡੇ ਘਰ ਤੋਂ ਭੁੱਖਾ ਜਾਵੇ। ਵੀ ਸਾਨੂੰ ਇੰਨੇ ਜੋਗਰਾ ਕਰੋ ਕਿ ਅਸੀਂ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਸਕੀਏ। ਤਾਂ ਕਿ ਜੋ ਆਪਾਂ ਇਹ ਕਹਿਣ ਦਾ ਭਾਵ ਇਹੀ ਹੁੰਦਾ, ਆਪਣੇ ਬਜ਼ੁਰਗ ਦੱਸ ਦਿੰਦੇ ਸੀ ਵੀ ਅਸੀਂ ਆਪਣੇ ਘਰ ਦੀਆਂ ਬਰਕਤਾਂ ਮੰਗਦੇ ਹਾਂ, ਹੈ ਨਾ। ਜੇ ਆਪਾਂ ਵੀ ਇੱਦਾਂ ਕਹਾਂਗੇ ਵੀ ਸਾਨੂੰ ਇੰਨੇ ਜੋਗਰਾ ਕਰੋ, ਹੈ ਨਾ, ਤੇ ਵੀ ਜੇ ਪੈਸਾ ਹੋਊਗਾ ਤਾਂ ਫੇਰ ਹੀ ਆਪਣੇ ਕੋਲੇ ਅੰਨਦਾਤਾ ਹੋਊਗਾ, ਹੈ ਨਾ। ਅੰਨਦਾਤਾ ਹੋਊ ਤਾਂ ਫੇਰ ਹੀ ਆਪਾਂ ਕਿਸੇ ਭੁੱਖੇ ਢਿੱਡ ਦਾ ਵੀ ਢਿੱਡ ਭਰ ਸਕਦੇ ਹਾਂ। ਤੇ ਇਸ ਤਰ੍ਹਾਂ ਵੀ ਇਹਨਾਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ, ਇਸ ਨਾਲ ਘਰ ਦੇ ਵਿੱਚ ਬਹੁਤ ਫਾਇਦਾ ਹੁੰਦਾ।
ਕਿਉਂਕਿ ਆਪਾਂ ਨੂੰ ਇਹਨਾਂ ਛੋਟੀਆਂ ਛੋਟੀਆਂ ਗੱਲਾਂ, ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਜਦੋਂ ਆਪਾਂ ਵੀ ਇੱਦਾਂ ਦਸਵੰਧ ਕੱਢਦੇ ਹਾਂ, ਵੀ ਕਿਸੇ ਭੁੱਖੇ ਦਾ ਢਿੱਡ ਭਰਦੇ ਹਾਂ, ਉਹ ਆਪਾਂ ਨੂੰ ਦਰਸ ਅਸੀਸ ਨਹੀਂ ਦਿੰਦਾ, ਅਸੀਸਾਂ ਦੇਊਗਾ, ਹੈ ਨਾ। ਅਤੇ ਜਦੋਂ ਆਪਾਂ ਕਿਸੇ ਨੂੰ ਵੀ ਮਾਇਆ ਦਾ ਦੇ ਰਾਹੀਂ ਆਪਾਂ ਕਰਦੇ ਹਾਂ, ਉਹ ਆਪਾਂ ਨੂੰ ਕੀ ਪਤਾ ਮਾਇਆ ਕਿੱਥੇ ਲੱਗਦੀ ਆ, ਹੈ ਨਾ, ਕਿਵੇਂ ਗਲਤ ਥਾਂ ਜਾਂਦੀ ਹੈ ਜਾਂ ਸਹੀ ਥਾਂ ਜਾਂਦੀ ਹੈ, ਆਪਾਂ ਨੂੰ ਕੋਈ ਪਤਾ ਨਹੀਂ ਨਾ ਹੁੰਦਾ ਜਦੋਂ ਆਪਾਂ ਕਿਸੇ ਦੀ ਮਾਇਆ ਰਾਹੀਂ ਸਹਾਇਤਾ ਕਰਦੇ ਹਾਂ। ਇਸ ਲਈ ਵੀ ਜੇ ਆਪਾਂ ਵੀ ਪਹਿਲੀ ਰੋਟੀ ਜਿਵੇਂ ਦੋ ਤਿੰਨ ਮਹੀਨੇ ਤੁਸੀਂ ਇਹ ਲਗਾਤਾਰ ਜ਼ਰੂਰ ਕਰਕੇ ਦੇਖਿਓ, ਜਿਵੇਂ ਪਹਿਲੇ ਪੰਜ ਚਾਰ ਪ੍ਰਸ਼ਾਦੇ ਹੁੰਦੇ ਆ ਵਾਹਿਗੁਰੂ ਦੇ ਸਿਮਰਨ ਨਾਲ, ਜਿਵੇਂ ਵੀ ਆਪਾਂ ਪ੍ਰਸ਼ਾਦਾ ਬਣਾਉਣ ਲੱਗੇ ਮੂਲ ਮੰਤਰ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ। ਇਸ ਤਰ੍ਹਾਂ ਜੇ ਆਪਾਂ ਪਹਿਲੇ ਪੰਜ ਚਾਰ ਰੋਜ਼ ਪ੍ਰਸ਼ਾਦੇ ਦੋ ਤਿੰਨ ਮਹੀਨੇ ਲਗਾਤਾਰ ਕਰਕੇ ਦੇਖੋ ਤੁਸੀਂ, ਤੁਹਾਡੇ ਘਰ ਦੇ ਵਿੱਚ ਬਹੁਤ ਫਰਕ ਪਊਗਾ, ਬਹੁਤ ਬਰਕਤ ਆਉਂਦੀ ਹੈ। ਅਤੇ ਇਹ ਗੱਲਾਂ ਵੀ ਨਿੱਕੀਆਂ ਨਿੱਕੀਆਂ ਮੇਰੀਆਂ ਅਜਮਾਈਆਂ ਹੋਈਆਂ ਨੇ, ਮੈਂ ਤਾਂ ਕਰਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹਾਂ। ਅਤੇ ਇਹਨਾਂ ਗੱਲਾਂ ਵੀ ਜੇ ਹਾਂ ਗਊ ਨੂੰ ਨਹੀਂ ਪਾਉਣੀ ਰੋਟੀ ਜਾਂ ਵੀ ਕੁੱਤੇ ਨੂੰ ਨਹੀਂ ਪਾਉਣੀ, ਹੈ ਨਾ, ਅਤੇ ਫਿਰ ਆਪਾਂ ਵੀ ਜਿਵੇਂ ਕੋਠੇ ਦੇ ਉੱਪਰ ਛੋਟੇ ਛੋਟੇ ਟੁਕੜੇ ਕਰਕੇ ਅਤੇ ਵੀ ਜਿਵੇਂ ਪੰਜ ਛੇ ਜਾਨਵਰ ਉੱਪਰ ਆਉਂਦੇ ਆ, ਹੈ ਨਾ, ਅਤੇ ਆਪਾਂ ਉਹਨਾਂ ਨੂੰ ਵੀ ਪਾ ਸਕਦੇ ਹਾਂ। ਅਤੇ ਇਸ ਤਰ੍ਹਾਂ ਨਾਲ ਬਹੁਤ ਪੁੰਨ ਦਾਨ ਮਿਲਦਾ। ਅਤੇ ਇੱਦਾਂ ਦੀਆਂ ਗੱਲਾਂ ਦਾ ਧਿਆਨ ਰੱਖਿਆ ਕਰੋ ਜ਼ਰੂਰ ਅਤੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਜ਼ਰੂਰ ਕਰਿਆ ਕਰੋ, ਪਰਮਾਤਮਾ ਦਾ ਸ਼ੁਕਰਾਨਾ ਕਰਦਾ ਰਿਹਾ ਕਰੋ ਅਤੇ ਕਦੇ ਵੀ ਪਰਮਾਤਮਾ ਦੇ ਨਾਲ ਸ਼ਿਕਾਇਤ ਨਾ ਕਰਿਆ ਕਰੋ, ਕਿਉਂਕਿ ਜ਼ਿੰਦਗੀ ਦੇ ਵਿੱਚ ਔਖਿਆਈ ਸਖਿਆਈ ਤਾਂ ਲਿਖੀ ਹੈ ਕਰਮਾਂ ਦੇ ਵਿੱਚ ਤਾਂ, ਹੈ ਨਾ, ਜਿਉਂਦੀ ਜੀ ਨੂੰ ਤਾਂ ਕਹਿੰਦੇ ਹੁੰਦੇ ਆ ਦੁੱਖ ਸੁੱਖ ਲਿਖਿਆ ਹੀ ਆ। ਅਤੇ ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਵੱਧ ਤੋਂ ਵੱਧ ਮੂਲ ਮੰਤਰ ਦਾ ਪਾਠ, ਜਿਵੇਂ ਚੌਪਈ ਸਾਹਿਬ ਦਾ ਪਾਠ ਕਰਿਆ ਕਰੋ, ਸਿਮਰਨ ਕਰਦੇ ਰਿਹਾ ਕਰੋ। ਅਤੇ ਮੇਰੀਆਂ ਗੱਲਾਂ ਮੰਗਲਵਾਰ ਅਤੇ ਵੀਰਵਾਰ ਗਾਂ ਨੂੰ ਗੁੜ ਨਾਲ ਰੋਟੀ ਖਵਾ ਕੇ ਜ਼ਰੂਰ ਦੇਖਿਓ। ਇਹ ਪੰਜ ਤੋਂ ਵੀ ਸੱਤ ਵਾਰ, ਜਿਵੇਂ ਪੰਜ ਮੰਗਲਵਾਰ ਅਤੇ ਪੰਜ ਵੀਰਵਾਰ, ਅਤੇ ਗਾਂ ਨੂੰ ਗੁੜ ਦੇ ਨਾਲ ਰੋਟੀ ਵੀ ਖਵਾ ਕੇ ਦੇਖਿਓ ਲਗਾਤਾਰ। ਇਸ ਨਾਲ ਵੀ ਤੁਹਾਡੇ ਘਰ ਵਿੱਚ ਬਹੁਤ ਬਰਕਤ ਮਿਲਦੀ ਪੈਂਦੀ ਹੈ ਅਤੇ ਖੁਸ਼ੀਆਂ ਦਾ ਵਰਦਾਨ ਮਿਲਦਾ। ਅਤੇ ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਿਓ। ਅਤੇ ਦੋ ਤਿੰਨ ਮਹੀਨੇ ਲਗਾਤਾਰ ਜਦੋਂ ਤੁਸੀਂ ਇਹ ਕੰਮ ਕਰੋਗੇ ਵੀ ਪਹਿਲੀ ਆਮ ਸਧਾਰਨ ਰੋਟੀ ਆਪਾਂ ਬਣਾ ਕੇ ਗਾਂ ਨੂੰ ਪਾਉਂਗੇ, ਤਾਂ ਤੁਹਾਨੂੰ ਬਹੁਤ ਹੀ ਬਰਕਤ ਵੇਖਣ ਨੂੰ ਮਿਲੂਗੀ ਘਰ ਦੇ ਵਿੱਚ। ਅਤੇ ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜ਼ਰੂਰ ਦੱਸਣਾ, ਅਤੇ ਅੱਗੇ ਇਹੋ ਜਿਹੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।